ਉੱਥੋਂ ਮਿਲ ਜੂ ਮੇਰੇ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਅਸੀਂ SKS charitable ਹਸਪਤਾਲ ਮੌੜੇ ਖੁਰਦ ਤੋਂ ਹਾਂ ਤੇ ਇੱਥੇ ਬਾਬਾ ਜਗਤਾਰ ਸਿੰਘ ਜੀ ਦੀ ਅਗਵਾਈ ਹੇਠ ਇੱਥੇ ਕੈਂਪ ਲਾਇਆ ਗਿਆ, ਜਿਹਦੇ ਵਿੱਚ ਹੁਣ ਤੱਕ ਲਗਭਗ 200 ਮਰੀਜ਼ਾਂ ਨੂੰ ਫ੍ਰੀ ਦੇ ਵਿੱਚ ਚੈੱਕਅਪ ਕੀਤਾ ਗਿਆ, ਦਵਾਈਆਂ ਦਿੱਤੀਆਂ ਗਈਆਂ ਤੇ ਨਾਲ ਉਹਨਾਂ ਦੇ ਟੈਸਟ ਫ੍ਰੀ ਕੀਤੇ ਗਏ ਆ ਜੀ। ਸਾਡਾ ਹਸਪਤਾਲ ਜਿਹੜਾ ਹੈ ਜੀ ਮੌੜੇ ਆ, ਜਿਹਦੇ ਵਿੱਚ ਬਹੁਤ ਵਾਜਬ ਰੇਟਾਂ ਦੇ ਉੱਤੇ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ, ਜਿਵੇਂ ਕਿ ਸਰਜਰੀ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਨਰਲ ਸਰਜਰੀ ਆ, ਹੱਡੀਆਂ ਦੇ ਆਪਰੇਸ਼ਨ ਆ, ਜਿਹਦੇ ਵਿੱਚ ਚੂਲਾ ਬਦਲਣਾ, ਗੋਡਾ ਬਦਲਣਾ, ਹਰ ਤਰ੍ਹਾਂ ਦੇ ਆਪਰੇਸ਼ਨ ਆ ਜੀ। ਟੁੱਟੇ ਭੱਜੇ ਅੰਗਾਂ ਦਾ ਇਲਾਜ ਆ, ਫਿਰ ਜਨਰਲ ਸਰਜਰੀ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਆ, ਗੁਰਦਿਆਂ ਦੀਆਂ ਬਿਮਾਰੀਆਂ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਕੀਤੇ ਜਾਂਦੇ ਆ ਜੀ। ਤੇ ਸਾਡੇ ਕੋਲ ਰੈਗੂਲਰਲੀ ਹਾਰਟ ਦੇ ਸਪੈਸ਼ਲਿਸਟ ਤੇ ਸ਼ੂਗਰ ਦੇ ਸਪੈਸ਼ਲਿਸਟ ਡਾਕਟਰ ਜਿਹੜੇ ਆ, ਉਹ ਆਉਂਦੇ ਰਹਿੰਦੇ ਆ ਜੀ ਸਾਡੇ ਕੋਲੇ। ਤੇ ਸੰਗਤ, ਇੱਕ ਹੋਰ ਕਿ ਜਿਹੜਾ ਸਾਡਾ ਇੱਥੇ ਆਯੁਸ਼ਮਾਨ ਕਾਰਡ ਆ, ਜਿਹਨੂੰ ਆਪਾਂ ਮੋਦੀ ਦਾ ਕਾਰਡ ਕਹਿੰਦੇ ਆ, ਉਹ 5 ਲੱਖ ਤੱਕ ਦਾ ਜਿਹਦੇ ਤੇ ਇਲਾਜ ਫ੍ਰੀ ਆ, ਉਹਦੇ ਤੇ ਇਲਾਜ ਸਾਡੇ ਫ੍ਰੀ ਕੀਤਾ ਜਾਂਦਾ ਜੀ। ਸਾਡੇ ਹਸਪਤਾਲ ਦੇ ਵਿੱਚ ਜਿਹੜੇ ਜਿਹੜੇ ਆਪਰੇਸ਼ਨ ਉਹਦੇ ਵਿੱਚ ਨੇ, ਉਹ ਫ੍ਰੀ ਦੇ ਵਿੱਚ ਕੀਤੇ ਜਾਂਦੇ ਆ ਸਾਰੇ ਦੇ ਵਿੱਚ। ਇਹਦਾ ਫਾਇਦਾ ਉਠਾਉਣਾ ਚਾਹੀਦਾ। ਸ਼ਹਿਰ ਨਾਲੋਂ ਵਧੀਆ ਇਲਾਜ ਇੱਥੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ ਅਸੀਂ। ਬਾਕੀ ਬਾਬਾ ਜੀ ਦੱਸ ਦਿੰਦੇ। ਅੱਜ ਕਰੀਬ 200 ਤੋਂ ਵੱਧ ਮਰੀਜ਼ ਵੇਖ ਚੁੱਕੇ ਹਾਂ ਜੀ, ਜਿਨ੍ਹਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਤੇ ਜਿਨ੍ਹਾਂ ਦੇ ਟੈਸਟ ਫ੍ਰੀ ਕੀਤੇ ਗਏ ਆ ਜੀ।